ਇਹਨਾਂ ਦੋ ਘਰ ਨੇ, ਇੱਕ ਘਰ ਇਹ ਹੈ, ਇੱਕ ਨਾਲ ਆ ਕੋਠੀ ਲਈ ਇਹਨਾਂ ਨੇ। ਇਹ ਕੱਲ ਰਾਤੀ ਉੱਥੇ ਸੁੱਤੇ ਸਨ, ਕਦੀ ਇੱਧਰ ਸੌਂ ਜਾਂਦੇ, ਕਦੀ ਉੱਧਰ ਸੌਂ ਜਾਂਦੇ ਨੇ, ਵੰਡ ਕੇ ਜੇ ਪੈ ਜਾਂਦੇ ਨੇ। ਕੱਲ ਰਾਤੀ ਖਾਲੀ ਸੀ ਘਰ। ਤੁਸੀਂ ਅੰਦਰ ਦੇਖ ਲਓ ਕਿੱਦਾਂ ਫੁੱਲਾ ਫਲਾਈ ਕੀਤੀ ਹੈ। ਸਮਾਨ ਥੋੜ੍ਹਾ ਜਿਹਾ, ਮੈਂ ਕਿਹਾ ਪੈਸੇ ਪੂਸੇ ਲੈ ਗਏ ਨੇ, ਥੋੜੇ ਪੈਸੇ ਸਨ ਘਰ 'ਚ, ਬਾਕੀ ਸਮਾਨ ਕੋਈ ਹੋਰ ਜਿਹੜਾ ਮਹਿੰਗਾ ਸਮਾਨ ਕੁਝ ਨਹੀਂ ਗਿਆ, ਕੋਈ ਸੋਨਾ ਸੋਨਾ ਨਹੀਂ ਗਿਆ। ਸਤਿ ਸ਼੍ਰੀ ਅਕਾਲ ਜੀ, ਇਹ ਵਾਰਡ ਨੰਬਰ ਚਾਰ ਹੈ ਬੇਗੋਵਾਲ ਦੀ, ਵਾਰਡ ਨੰਬਰ ਚਾਰ। ਤੇ ਜਿਹੜਾ ਘਰ ਹੈ ਸਰਦਾਰ ਸ਼ਿੰਗਾਰ ਸਿੰਘ ਸਵਰਸੀ ਭੁੱਲਰ ਦਾ, ਇਹ ਸਾਰਾ ਪਰਿਵਾਰ ਉਹਨਾਂ ਦਾ। ਇਹਨਾਂ ਦੇ ਦੋ ਘਰ ਨੇ, ਇੱਕ ਘਰ ਇਹ ਹੈ, ਇੱਕ ਨਾਲ ਆ ਕੋਠੀ ਲਈ ਇਹਨਾਂ ਨੇ। ਇਹ ਕੱਲ ਰਾਤੀ ਉੱਥੇ ਸੁੱਤੇ ਸਨ, ਕਦੀ ਇੱਧਰ ਸੌਂ ਜਾਂਦੇ, ਕਦੀ ਉੱਧਰ ਸੌਂ ਜਾਂਦੇ ਨੇ, ਵੰਡ ਕੇ ਜੇ ਪੈ ਜਾਂਦੇ ਨੇ। ਕੱਲ ਰਾਤੀ ਖਾਲੀ ਸੀ ਘਰ ਤੇ ਸਵੇਰੇ ਸਾਡੇ ਭਾਬੀ ਜੀ ਨੇ ਆਏ ਨੇ ਸਵੇਰੇ ਉੱਠ ਕੇ ਪੰਜ ਵਜੇ ਤੇ ਵੇਖਿਆ ਬਾਹਰਲਾ ਅਹ, ਦਰਵਾਜ਼ਾ ਬੰਦ ਸੀ, ਅੰਦਰਲਾ ਤਾਲਾ ਟੁੱਟਾ ਹੈ ਤੇ ਮੇਨ ਤਾਲਾ ਤੋੜਿਆ ਤੇ ਅੰਦਰ ਜਿਹੜਾ ਤਿੰਨ ਦਸਾਂ ਵਾਲਾ ਤਾਲਾ ਹੁੰਦਾ ਮੇਨ ਜਿਹੜਾ ਹੁੰਦਾ, ਉਹ ਵੀ ਤੋੜ ਕੇ ਚੰਗਾ ਟਾਈਮ ਲਾ ਕੇ, ਤੇ ਤੁਸੀਂ ਅੰਦਰ ਦੇਖ ਲਓ ਕਿੱਦਾਂ ਫੁੱਲਾ ਫਲਾਈ ਕੀਤੀ ਹੈ। ਸਮਾਨ ਥੋੜ੍ਹਾ ਜਿਹਾ, ਮੈਂ ਕਿਹਾ ਪੈਸੇ ਪੂਸੇ ਲੈ ਗਏ ਨੇ, ਥੋੜੇ ਪੈਸੇ ਸਨ ਘਰ 'ਚ, ਬਾਕੀ ਸਮਾਨ ਕੋਈ ਹੋਰ ਜਿਹੜਾ ਮਹਿੰਗਾ ਸਮਾਨ ਕੁਝ ਨਹੀਂ ਗਿਆ, ਕੋਈ ਸੋਨਾ ਸੋਨਾ ਨਹੀਂ ਗਿਆ। ਬਾਕੀ ਥਾਣੇ ਤਫਤੀਸ਼ ਆਪਾਂ ਰਿਪੋਰਟ ਦੇ ਦਿੱਤੀ, ਪੁਲਿਸ ਮੁਲਾਜ਼ਮ ਆਏ ਸੀ, ਉਹ ਤਫਤੀਸ਼ ਕਰ ਗਏ ਨੇ ਤੇ ਉਹ ਕਹਿੰਦੇ ਜਿਵੇਂ ਕੋਈ ਕਾਬੂ ਹੁੰਦਾ ਤਾਂ ਕਾਰਵਾਈ ਕਰਾਂਗੇ।
ਕਿੰਨੇ ਕਮਰਿਆਂ 'ਚ ਕਿੰਨੀਆਂ ਅਲਮਾਰੀਆਂ ਸੀ ਜਿਨ੍ਹਾਂ ਦੀ ਫੋਲਾ ਫਰਾਲੀ?
ਦੋ ਅਲਮਾਰੀਆਂ ਇੱਧਰ,
ਦੋ ਅਲਮਾ- ਚਾਰ ਕਮਰੇ ਆ ਤੇ ਹਰ ਕਮਰੇ ਦੇ ਵਿੱਚ ਅਲਮਾਰੀਆਂ ਨੇ, ਦੋ ਦੋ ਤਿੰਨ ਅਲਮਾਰੀਆਂ ਨੇ, ਕਿਉਂਕਿ ਪਰਿਵਾਰ ਵੱਡਾ ਹੈ ਤੇ ਸਾਰੀਆਂ ਅਲਮਾਰੀਆਂ ਉਹਨਾਂ ਫੋਲੀਆਂ, ਪੂਰੇ ਐਨ ਟਾਈਮ ਲਾ ਕੇ ਗਏ ਆ।
ਚਾਰ ਕਮਰੇ ਜੀ।
ਭਾਜੀ, ਕੀ ਕਹਿਣਾ ਚਾਹੋਗੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਵਾ ਉਹਦੇ ਬਾਰੇ?
ਵਾਰਦਾਤ ਤਾਂ ਵੇਲੇ ਤੇ ਘਰ ਦੇ ਵਿੱਚ ਵੜੇ ਨੇ, ਮੇਨ ਬਹੁਤ ਜ਼ਿਆਦਾ ਘਰ ਨੇ, ਸੰਘਣੀ ਆਬਾਦੀ ਹੈ ਬੇਗੋਵਾਲ ਦੀ, ਪਰ ਚੋਰ ਕੋਈ ਕੋਈ ਫੜਿਆ ਜਾਂਦਾ, ਕੋਈ ਫੜੇ ਨਹੀਂ ਜਾਂਦੇ। ਇਹ ਮੇਨ ਰੋਡਾਂ ਤੋਂ ਮੋਟਰਸਾਈਕਲ ਲਈ ਜਾਂਦੇ ਨੇ, ਪਤਾ ਨਹੀਂ ਹੁਣ ਕਿਹੜੇ ਮੁੰਡੇ ਲੱਗੇ ਆ, ਬਹੁਤੇ ਸਾਡੇ ਇਲਾਕੇ ਤੋਂ ਕਿਤੇ ਬਾਹਰ ਦੇ ਪਾਸੇ ਹੁੰਦੇ ਆ। ਤੇ ਬਾਕੀ ਪੁਲਿਸ ਦਾ ਜਿਹੜਾ ਹੈ, ਪੁਲਿਸ ਕਰਦੀ ਹੈ ਕਾਰਵਾਈ, ਪਰ ਪੁਲਿਸ ਵੀ ਘੱਟ ਹੈ, ਪੁਲਿਸ ਬਹੁਤ ਘੱਟ ਹੈ। ਪੁਲਿਸ ਵੀ ਹੋਣੀ ਚਾਹੀਦੀ, ਵੱਧ ਤੋਂ ਵੱਧ ਹੋਵੇ ਪੁਲਿਸ ਤੇ ਫਿਰ ਜਿਹੜੇ ਥੋੜਾ।
ਕੀ ਅਪੀਲ ਕਰਨਾ ਚਾਹੁੰਦੇ ਹੋ ਜ਼ਿਲ੍ਹੇ ਐਸਐਸਪੀ ਸਾਹਿਬ?
ਐਸਐਸਪੀ ਸਾਹਿਬ ਨੂੰ ਤੇ ਇਹੋ ਅਪੀਲ ਕਰਨਾ ਚਾਹੁੰਦੇ ਆ ਕਿ ਜਦੋਂ ਸ਼ਾਮ ਨੂੰ ਉਹ ਤਫਤੀਸ਼ ਕਰਦੇ, ਜਦੋਂ ਨਾਕੇ ਲਾਉਂਦੇ ਆ, ਉਦੋਂ ਕੋਈ ਵੀ ਮੋਟਰਸਾਈਕਲ, ਚਾਹੇ ਕਿਸੇ ਐਮਸੀ ਦਾ ਹੋਵੇ, ਚਾਹੇ ਕੋਈ ਬੰਦਾ ਹੋਵੇ, ਉਹਦਾ ਜਾਣ ਨਹੀਂ ਦੇਣਾ। ਮੋਟਰਸਾਈਕਲ, ਗੱਡੀ, ਕਾਰ ਵਗੈਰਾ ਸਾਰਾ ਕੁਝ ਉਹਦੀ ਤਫਤੀਸ਼ ਕਰਨ, ਤਫਤੀਸ਼ ਕਰਕੇ ਫਿਰ ਹੀ ਬੰਦਾ ਛੱਡਣਾ। ਨਹੀਂ ਤੇ ਜੇ ਕੋਈ ਪੇਪਰ ਨਹੀਂ ਹੈਗੇ, ਕੋਈ ਕਹਿੰਦਾ ਮੇਰੇ ਪੇਪਰ ਘਰ ਨੇ, ਉਹਨੂੰ ਥਾਣੇ ਲਿਜਾਇਆ ਜਾਏ, ਉੱਥੇ ਜ਼ਬਤ ਕੀਤਾ ਜਾਏ ਮੋਟਰਸਾਈਕਲ, ਉਸ ਤੋਂ ਪੇਪਰ ਵੇਖ ਕੇ ਬਾਅਦ ਛੱਡੇ ਜਾਣ।
ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਸਾਡੇ ਮੈਂ ਉਹ ਦੋ ਘਰ ਸੀ ਸਾਡੇ, ਉਧਰੋਂ ਮੈਂ ਉੱਠ ਕੇ ਸਵੇਰੇ ਪੰਜ ਵਜੇ ਆਈ ਆ, ਸੁਖਵਿੰਦਰ ਕੌਰ, ਤੇ ਇੱਥੇ ਆਂਦੇ ਆਂਦਿਆਂ ਨੂੰ ਬੂਹੇ ਖੁੱਲੇ ਸੀ ਤੇ ਲਾਈਟਾਂ ਜਾਗਦੀਆਂ ਸੀ, ਸਾਰੇ ਬੂਹੇ ਖੁੱਲੇ, ਸਾਰੇ ਅਲਮਾਰੀਆਂ ਅਲਮੂਰੀਆਂ, ਪੰਜ ਅਲਮਾਰੀਆਂ ਉਧਰ ਹੀ, ਦੋ ਇੱਧਰ ਹੀ, ਸਾਰਾ ਕੁਛ ਹੀ ਸਾਡਾ ਫੋਲ ਫਲਾਈ ਬਹੁਤ ਕੀਤਾ ਹੈ।
ਕਿੰਨਾ ਕੁ ਸਮਾਨ ਜਿਹੜਾ ਚੋਰੀ ਕੀਤਾ ਔਰ
ਸਮਾਨ ਕੋਈ ਪੈਸੇ ਹੈਗੇ ਸੀ ਦਸ ਵੀਹ ਹਜ਼ਾਰ ਰੁਪਈਆ, ਤੇ ਬਾਕੀ ਤੇ ਹੈ ਨਹੀਂ ਕੁਛ ਵੀ ਕੋਲ।
ਪੁਲਿਸ ਵਾਲੇ ਆਏ ਸੀ ਕਿ?
ਪੁਲਿਸ ਵਾਲੇ ਵੀ ਆਏ ਸੀ। ਉਹ ਵੀ- ਉਹ ਕੁਛ ਨਹੀਂ, ਉਹ ਕਹਿੰਦੇ ਤੁਸੀਂ ਵੀ ਲੱਭੋ, ਅਸੀਂ ਵੀ ਲੱਭ ਲਏ ਆ।
ਕੀ ਕਹਿ ਗਏ ਹੋ?
ਆਹ,
ਕਾਰਵਾਈ ਨਹੀਂ ਕਰਾਂਗੇ।
ਕੀ ਮੰਗ ਕਰਦੇ ਹੋ?
ਕਾਰਵਾਈ। ਹੈਂ?
ਕੀ ਮੰਗ ਕਰਦੇ ਹੋ? ਇਹੋ ਮੰਗ ਕਰਦੇ ਆ ਕਿ ਉਹਨਾਂ ਨੂੰ ਲੱਭਿਆ ਜਾਵੇ ਚੋਰ ਫੜਿਆ।
ਆ ਲੱਭਿਆ ਜਾਵੇ ਚੋਰ।
ਇੱਥੇ ਜਿਹੜਾ ਘਰ ਹੈਗਾ, ਇਹ ਪਰਿਵਾਰ ਕਿੱਥੇ ਰਹਿੰਦਾ ਜੀ?
ਇਹ ਅਸੀਂ ਹੀ ਆ ਪਰਿਵਾਰ, ਇੱਥੇ ਅਸੀਂ ਹੀ ਰਹਿੰਦੇ ਆ, ਕਦੀ ਉੱਧਰ ਸੌਂ ਜੀਦਾ, ਕਦੀ ਇੱਧਰ ਸੌਂ ਜੀਦਾ।
ਕੱਲ ਰਾਤ ਹੀ ਮਤਲਬ ਦੂਸਰੇ ਘਰ ਗਏ।
ਆਹੋ, ਕੱਲ ਰਾਤ ਉੱਧਰ ਚਲ ਗਏ।
ਜ਼ਿਆਦਾ ਉੱਧਰ ਸੁਣਦੇ ਆ।
ਆਹ।